500 ਸਾਲ ਬਾਅਦ ਸਾਡਾ ਜਿਹੜਾ ਸਟਰਗਲ ਸੀ ਸਨਾਤਨੀਆਂ ਦਾ, ਅੱਜ ਸਾਡੀ ਜਿੱਤ ਹੋਈ ਹੈ ਤੇ ਸਾਡੇ ਪ੍ਰਭੂ ਰਾਮਚੰਦਰ ਜੀ ਮਹਾਰਾਜ ਜੀ ਦਾ ਉੱਥੇ ਮੂਰਤੀ ਸਥਾਪਨਾ ਹੋ ਰਹੀ ਹੈ ਤੇ ਮੰਦਿਰ ਦਾ ਨਿਰਮਾਣ ਹੋ ਰਿਹਾ ਹੈ। ਸਾਡੇ ਲਈ ਇਹ Diwali ਤੋਂ ਵੀ ਇੱਕ ਵੱਡਾ ਤਿਉਹਾਰ ਹੈ। ਸਾਡੇ ਰਾਮ ਲੱਲਾ ਜੀ, ਸਾਡੇ ਆਪਣੇ ਰਾਮ ਜੀ ਦੇ ਸਾਡੇ ਪ੍ਰਭੂ ਸਾਡੇ ਅਯੋਧਿਆ ਦੇ ਵਿੱਚ ਵਿਰਾਜਮਾਨ ਹੋਣ ਜਾ ਰਹੇ ਨੇ। ਇਕੱਲਾ ਰਾਮ ਮੰਦਿਰ ਹਿੰਦੂਆਂ ਦਾ ਨਹੀਂ, ਬਲਕਿ ਉਹ ਸਾਰੇ ਭਾਰਤੀਆਂ ਦਾ ਜਿਹੜੇ ਭਾਰਤ ਵਾਸੀ ਨੇ ਤੇ ਵਿਦੇਸ਼ਾਂ 'ਚ ਬੈਠੇ। ਮੈਂ ਸਾਰੇ ਆਪਣੇ ਸਨਾਤਨੀਆਂ ਨੂੰ ਹੱਥ ਜੋੜ ਕੇ ਮੁਬਾਰਕ ਦਿੰਦਾ ਕਿ ਸਾਰਿਆਂ ਨੂੰ ਇਸ ਦਿਨ ਆਪਣੇ ਘਰਾਂ 'ਚ Diwali ਦਾ ਤਿਉਹਾਰ ਤੋਂ ਉੱਤੇ ਆਪਣਾ ਦਿਨ ਮਨਾਉਣਾ ਚਾਹੀਦਾ। ਸਨਾਤਨੀ ਉਹ ਨੇ ਜਿਹੜੇ ਸਮੇਂ-ਸਮੇਂ ਤੇ ਹਮੇਸ਼ਾ ਦਾਨ ਪੁੰਨ ਕਰਦੇ ਆਏ ਨੇ। ਸਾਨੂੰ ਆਪਣੇ ਰਾਜਨੀਤਿਕ ਕਾਰਜ ਕਰਦੇ ਦੇ ਨਾਲ ਨਾਲ ਆਪਣੇ ਸਨਾਤਨੀਆਂ ਨੂੰ ਇਦਾਂ ਦੇ ਧਾਰਮਿਕ ਪ੍ਰੋਗਰਾਮ ਵੀ ਕਰਦੇ ਰਹਿਣੇ ਚਾਹੀਦੇ ਨੇ।
सजा दो घर को उत्सव सा, मेरे घर प्रभु राम आए हैं। ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ ਅਖਿਲ ਭਾਰਤੀ ਸ਼ਿਵ ਸੈਨਾ ਦੀ, ਤਾਂ ਸਮੇਂ-ਸਮੇਂ ਤੇ ਬਹੁਤ ਸਾਰੀ ਐਕਟੀਵਿਟੀਜ਼ ਇਹਨਾਂ ਵੱਲੋਂ ਕੀਤੀ ਜਾਂਦੀ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ 22 ਤਰੀਕ ਨੂੰ ਜਿਹੜਾ ਵਾ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਉਸ ਨੂੰ ਲੈ ਕੇ ਗੁੜ ਮੰਡੀ ਦੇ ਜਿਹੜੇ ਨਿਵਾਸੀ ਨੇ, ਉੱਥੇ ਦੇ ਲੋਕ ਨੇ, ਉੱਥੇ ਦੇ ਦੁਕਾਨਦਾਰ ਨੇ, ਹਰ ਬੰਦੇ ਵੀ ਬਹੁਤ ਜ਼ਿਆਦਾ ਐਕਸਾਈਟਮੈਂਟ ਹੈਗੀ ਹੈ। ਉਹ ਸਾਡੇ ਨਾਲ ਇਸ ਟਾਈਮ ਜਗਦੀਸ਼ ਟਾਂਗਰੀ ਜੀ ਦੇ ਪੋਤੇ ਯਾਨੀ ਕਿ ਲਵੀਨ ਟਾਂਗਰੀ ਜੀ ਨਾਲ ਖੜੇ ਨੇ ਤੇ ਆਓ ਜਾਣਦੇ ਕਿਸ ਪ੍ਰਕਾਰ ਦੀ ਤਿਆਰੀਆਂ ਕੀਤੀਆਂ ਜਾਂਦੀਆਂ। ਕਿ ਕਿਹਾ ਜਾ ਰਿਹਾ ਹੈ ਕਿ Ludhiana ਸ਼ਹਿਰ ਦੀ ਸਭ ਤੋਂ ਵੱਡੀ ਜਿਹੜੀ ਹੈ ਜਸ਼ਨ ਆਪਣੇ ਤਰੀਕੇ ਦੇ ਨਾਲ ਇੱਕ ਸਵਾਗਤ ਜਿਹੜਾ ਵਾ ਕੀਤਾ ਜਾਣਾ, ਕਿੱਦਾਂ ਕਰ ਰਹੇ ਨੇ, ਆਓ ਗੱਲ ਕਰਦੇ ਹਾਂ। ਹਾਂਜੀ, ਜੈ ਸ਼੍ਰੀ ਰਾਮ।
ਹਾਂਜੀ, ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਹਿਲਾਂ ਮੈਂ ਸਾਰੇ ਹੀ Ludhiana Live ਦੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਬਹੁਤ ਤਹਿ ਦਿਲੋਂ ਧੰਨਵਾਦ ਕਰੂੰਗਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਪਾਰਟੀ ਦੇ ਆਫਿਸ ਆਏ ਹੋ। ਜੈ ਸ਼੍ਰੀ ਰਾਮ ਜੀ। ਹਾਂਜੀ।
ਸੋ ਸਰ, ਕਿਸ ਪ੍ਰਕਾਰ ਦੀ ਤਿਆਰੀਆਂ ਕੀਤੀਆਂ ਜਿੱਥੇ ਇੱਕ ਭਵਿਆ ਸਵਾਗਤ ਜਿਹੜਾ ਵਾ ਤੁਸੀਂ ਕਰਨ ਜਾ ਰਹੇ ਹੈਗੇ ਹੋ ਭਗਵਾਨ ਸ਼੍ਰੀ ਰਾਮ ਦਾ, 500 ਸਾਲ ਦੀ ਸਭ ਤੋਂ ਵੱਡੀ Diwali ਮਨਾਈ ਜਾ ਰਹੀ ਹੈ, ਚਾਰੋਂ ਤਰਫ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਤੇ ਉੱਥੇ ਕਿਸ ਪ੍ਰਕਾਰ ਨਾਲ ਤੁਹਾਡੀ ਮਾਰਕੀਟ ਵੱਲੋਂ, ਕੋਈ ਐਜ਼ ਏ ਪ੍ਰਧਾਨ ਵੀ ਇੱਥੇ, ਤੇ ਤੁਹਾਡੀ ਮਾਰਕੀਟ ਵੱਲੋਂ ਕਿਸ ਪ੍ਰਕਾਰ ਨਾਲ ਐਕਟੀਵਿਟੀ ਜਿਹੜੀ ਹੈ ਉਸ ਨੂੰ ਲੈ ਕੇ 22 ਤਰੀਕ ਨੂੰ ਕੀਤੀ ਜਾ ਰਹੀ ਹੈ, ਕੀ ਤਿਆਰੀਆਂ ਨੇ?
ਹਾਂਜੀ, ਬਿਲਕੁਲ ਜੀ। ਪਹਿਲਾਂ ਤਾਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਕਿ ਅੱਜ ਅਸੀਂ 500 ਸਾਲ ਬਾਅਦ ਸਾਡਾ ਜਿਹੜਾ ਸਟਰਗਲ ਸੀ ਸਨਾਤਨੀਆਂ ਦਾ, ਅੱਜ ਸਾਡੀ ਜਿੱਤ ਹੋਈ ਹੈ ਤੇ ਸਾਡੇ ਪ੍ਰਭੂ ਰਾਮਚੰਦਰ ਜੀ ਮਹਾਰਾਜ ਜੀ ਦਾ ਉੱਥੇ ਮੂਰਤੀ ਸਥਾਪਨਾ ਹੋ ਰਹੀ ਹੈ ਤੇ ਮੰਦਿਰ ਦਾ ਨਿਰਮਾਣ ਹੋ ਰਿਹਾ ਹੈ। ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਕਿ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਤੋਂ ਸਮੇਂ-ਸਮੇਂ ਤੇ ਅਸੀਂ ਗੁੜ ਮੰਡੀ ਦੇ ਵਿੱਚ ਇਦਾਂ ਦੀਆਂ ਸੋਸ਼ਲ ਐਕਟੀਵਿਟੀਆਂ ਕਰਦੇ ਰਹਿੰਦੇ ਨੇ, ਬਟ ਸਾਡੇ ਲਈ ਇਹ Diwali ਤੋਂ ਵੀ ਇੱਕ ਵੱਡਾ ਤਿਉਹਾਰ ਹੈ। ਸਾਡੇ ਰਾਮ ਲੱਲਾ ਜੀ, ਸਾਡੇ ਆਪਣੇ ਰਾਮ ਜੀ ਦੇ ਸਾਡੇ ਪ੍ਰਭੂ ਸਾਡੇ ਅਯੋਧਿਆ ਦੇ ਵਿੱਚ ਵਿਰਾਜਮਾਨ ਹੋਣ ਜਾ ਰਹੇ ਨੇ। ਅਸੀਂ ਉਹਨਾਂ ਦੇ ਉਪਲਕਸ਼ ਦੇ ਵਿੱਚ ਗੁੜ ਮੰਡੀ ਦੇ ਵਿੱਚ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਵੱਲੋਂ 22 ਜਨਵਰੀ ਨੂੰ ਸਵੇਰੇ 11 ਵਜੇ ਤੋਂ ਇੱਕ ਹਵਨ ਯੱਗ ਹੈ, ਜਿਹਦੇ ਵਿੱਚ ਅਸੀਂ ਆਪਣੇ ਸਾਰੇ ਉਹਨਾਂ ਕਾਰ ਸੇਵਕਾਂ ਨੂੰ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਇੱਕ ਹਵਨ ਯੱਗ ਕਰਾਉਣ ਜਾ ਰਹੇ ਹਾਂ ਕਿ ਜਿਹੜੇ ਕਾਰ ਸੇਵਕਾਂ ਨੇ ਆਪਣੀ ਸ਼ਹਾਦਤ ਦਿੰਦੇ ਹੋਏ ਰਾਮ ਮੰਦਿਰ ਦੇ ਲਈ ਆਪਣਾ ਜੀਵਨ ਤਿਆਗਤਾ, ਉਹਨਾਂ ਸਾਰਿਆਂ ਦੀ ਆਤਮਾ ਨੂੰ ਪ੍ਰਭੂ ਸ਼ਾਂਤੀ ਦੇਣ ਤੇ ਆਪਣੇ ਚਰਨਾਂ 'ਚ ਲਾਣ। ਤੇ ਅਸੀਂ 22 ਤਰੀਕ ਨੂੰ ਸਵੇਰੇ 11 ਵਜੇ ਹਵਨ ਤੋਂ ਬਾਅਦ 12:30 ਵਜੇ ਤੋਂ ਲੈ ਕੇ 3 ਵਜੇ ਤੱਕ 250 ਰਜਾਈਆਂ ਤੇ ਗਰੀਬ ਗੁਰਬੇ ਦੇ ਵਿੱਚ ਲੰਗਰ ਦਾ ਭੰਡਾਰਾ, 150 ਤੇ ਕਰੀਬ ਕਿਲੋ ਦੁੱਧ ਤੇ ਨਾਲ ਭੰਡਾਰਾ ਸਭ ਕੁਝ ਕਰਾਂਗੇ ਤੇ ਸ਼ਾਮੀ ਦੀਪਮਾਲਾ ਜਲਾਉਂਦੇ ਹੋਏ ਆਪਣੀ ਸ਼ਿਵ ਸੈਨਾ ਵੱਲੋਂ ਸਾਰੇ ਸਮਾਜ ਨੂੰ ਖੁਸ਼ੀਆਂ ਦਾ ਸੰਦੇਸ਼ ਦਿੰਦੇ ਹੋਏ ਅਸੀਂ ਆਪਣੇ ਇਹ ਇਕੱਲਾ ਰਾਮ ਮੰਦਿਰ ਹਿੰਦੂਆਂ ਦਾ ਨਹੀਂ, ਬਲਕਿ ਉਹ ਸਾਰੇ ਭਾਰਤੀਆਂ ਦਾ ਜਿਹੜੇ ਭਾਰਤ ਵਾਸੀ ਨੇ ਤੇ ਵਿਦੇਸ਼ਾਂ 'ਚ ਬੈਠੇ। ਮੈਂ ਸਾਰੇ ਆਪਣੇ ਸਨਾਤਨੀਆਂ ਨੂੰ ਹੱਥ ਜੋੜ ਕੇ ਮੁਬਾਰਕ ਦਿੰਦਾ ਕਿ ਸਾਰਿਆਂ ਨੂੰ ਇਸ ਦਿਨ ਆਪਣੇ ਘਰਾਂ 'ਚ ਦੀਵਾਲੀ ਦਾ ਤਿਉਹਾਰ ਤੋਂ ਉੱਤੇ ਆਪਣਾ ਦਿਨ ਮਨਾਉਣਾ ਚਾਹੀਦਾ ਕਿ ਤਾਂ ਕਿ ਅਸੀਂ ਆਪਣੇ ਸਨਾਤਨ ਨੂੰ ਬਲ ਸ਼ਕਤੀ ਦਿੰਦੇ ਹੋਏ ਆਪਣੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਆਂਦੇ ਹੋਏ ਉਹਨਾਂ ਦਾ ਸਵਾਗਤ ਕਰ ਸਕੀਏ। ਜੈ ਸ਼੍ਰੀ ਰਾਮ ਜੀ, ਹਰ ਹਰ ਮਹਾ।
ਜਾਂਦੇ ਜਾਂਦੇ ਤੁਸੀਂ ਵਿਦੇਸ਼ੀਆਂ ਤੋਂ ਜ਼ਰੂਰ ਅਪੀਲ ਕਰਤੇ, Ludhiana ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਸਾਰੇ Ludhiana ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ 22 ਜਨਵਰੀ ਨੂੰ ਗੁੜ ਮੰਡੀ ਆ ਕੇ ਆਪਣੇ ਸਨਾਤਨੀ ਹੋਣ ਦਾ ਇੱਕ ਸੰਦੇਸ਼ ਦਿਓ ਤੇ ਵੱਧ ਚੜ੍ਹ ਕੇ ਸਾਰੇ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਨਾਲ ਆ ਕੇ ਆਪਣਾ ਇੱਕ ਮੋਢੇ ਨਾਲ ਮੋਢਾ ਜੋੜਦੇ ਹੋਏ ਸਾਡੇ ਨਾਲ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਹਾਜ਼ਰੀ ਲਵਾਓ। ਅਗਰ ਨਹੀਂ ਵੀ ਆ ਸਕਦੇ, ਆਪਣੇ ਘਰਾਂ ਦੇ ਵਿੱਚ ਜ਼ਰੂਰ ਇਦਾਂ ਦੇ ਦਾਨ ਪੁੰਨ ਦੇ ਕੰਮ ਕਰਦੇ ਰਹੋ, ਜਿਸ ਨਾਲ ਅਸੀਂ ਆਪਣੇ ਸਮਾਜ ਨੂੰ ਇੱਕ ਚੰਗਾ ਸੰਦੇਸ਼ ਤੇ ਆਪਣੇ ਯੂਥ ਤੇ ਆਪਣੇ ਨੌਜਵਾਨੀ ਨੂੰ ਇੱਕ ਦੱਸ ਸਕੀਏ ਕਿ ਸਨਾਤਨੀ ਉਹ ਨੇ ਜਿਹੜੇ ਸਮੇਂ-ਸਮੇਂ ਤੇ ਹਮੇਸ਼ਾ ਦਾਨ ਪੁੰਨ ਕਰਦੇ ਆਏ ਨੇ। ਸਾਨੂੰ ਆਪਣੇ ਰਾਜਨੀਤਿਕ ਕਾਰਜ ਕਰਦੇ ਦੇ ਨਾਲ ਨਾਲ ਆਪਣੇ ਸਨਾਤਨੀਆਂ ਨੂੰ ਇਦਾਂ ਦੇ ਧਾਰਮਿਕ ਪ੍ਰੋਗਰਾਮ ਵੀ ਕਰਦੇ ਰਹਿਣੇ ਚਾਹੀਦੇ ਨੇ।
ਬਹੁਤ ਬਹੁਤ ਸ਼ੁਕਰੀਆ ਟਾਂਗਰੀ ਸਾਹਿਬ।
ਜੈ ਸ਼੍ਰੀ ਰਾਮ ਜੀ।
ਸੋ ਦੋਸਤੋ ਜੀ, ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਜੈ ਸ਼੍ਰੀ ਰਾਮ।